ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣ delhi ਤੋਂ ਪੂਰਬ ਵਾਲੇ ਪਾਸੇ ਨੂੰ ਤੁਰ ਪਏ ਤੇ ਫਿਰ ਕੁਝ ਪੈਂਡਾ, ਕੁਝ ਰਸਤਾ ਤੈਅ ਕਰਕੇ ਫਿਰ ਉਹ ਅੱਗੇ ਜਾ ਕੇ ਕਿਸੇ ਇੱਕ ਰੁੱਖ ਹੇਠਾਂ ਬੈਠ ਗਏ ਤੇ ਫਿਰ ਉੱਥੇ ਭਾਈ ਮਰਦਾਨੇ ਨੇ kirtan ਕੀਤਾ। ਤੇ ਜਦੋਂ kirtan ਹੋ ਚੁੱਕਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਦੇਖਿਆ ਕਿ ਦੂਰੋਂ ਇੱਕ ਫਕੀਰ ਸੁਖਪਾਲ ਦੇ ਵਿੱਚ ਬੈਠਾ ਆਈ ਜਾਵੇ ਤੇ ਛੇ ਕਹਾਰ ਉਸ ਨੂੰ ਚੁੱਕੀ ਲਈ ਆਉਂਦੇ ਸਨ। ਇਹ ਜਿਹੜੀ ਜਿਹੜਾ ਸੁਖਪਾਲ ਹੈ ਇਹ ਇੱਕ ਡੋਲੀ ਵਰਗਾ ਹੁੰਦਾ ਹੈ, ਇਸ ਨੂੰ ਪਾਲਕੀ ਵੀ ਕਹਿ ਦਿੰਨੇ ਆ ਤੇ ਇਹ ਸਵਾਰੀ ਜਿਹੜੀ ਵਿੱਚ ਬੈਠਦੀ ਹੈ ਉਸਦੇ ਉਸਦੇ ਲਈ ਇਹ ਸੁਖਦਾਈ ਹੁੰਦਾ ਹੈ। ਤੇ ਜਿਹੜਾ ਕਹਾਰ ਹੈ ਉਹ ਆਖਦੇ ਹਨ ਜਿਹੜੇ ਉਸ ਡੋਲੀ ਨੂੰ ਜਾਂ ਸੁਖਪਾਲ ਨੂੰ ਜਿਹੜੇ ਚੁੱਕਦੇ ਨੇ। ਇਹ ਅੱਜ ਕੱਲ੍ਹ ਤਾਂ ਡੋਲੀਆਂ ਤੇ ਇਹ ਸੁਖਪਾਲਾਂ ਨਹੀਂ ਹਨ, ਪਰ ਜਦੋਂ ਹੁੰਦੀਆਂ ਸਨ ਤਾਂ ਉਦੋਂ ਫਿਰ ਇਸ ਨੂੰ ਕਹਾਰ ਚੁੱਕਦੇ ਸਨ। ਤੇ ਜਿਹੜੇ ਇਹ ਕਹਾਰ ਸਨ ਇਹ ਅਕਸਰ ਜ਼ਿਆਦਾਤਰ ਮਹਿਰੇ ਜਾਂ ਝੌਰ ਜਾਤ ਦੇ, ਨੀਵੀਂ ਜਾਤ ਦੇ ਲੋਕ ਹੀ ਹੁੰਦੇ ਸਨ। ਤੇ ਫਿਰ ਜਿੱਥੇ ਗੁਰੂ ਬਾਬਾ ਜੀ ਗੁਰੂ ਨਾਨਕ ਦੇਵ ਜੀ ਬੈਠੇ ਸਨ ਉਸ ਤੋਂ ਥੋੜ੍ਹੀ ਹੀ ਦੂਰ ਇੱਕ ਰੁੱਖ ਸੀ ਸੰਘਣੀ ਛਾਂ ਵਾਲਾ, ਤੇ ਉਸ ਦੇ ਹੇਠਾਂ ਉਹਨਾਂ ਕਹਾਰਾਂ ਨੇ ਪਾਲਕੀ ਰੱਖ ਦਿੱਤੀ। ਤੇ ਹੁਣ ਜਿਹੜੇ ਉਹ ਕਹਾਰ ਸਨ ਉਹਨਾਂ ਨੇ ਜਿਹੜਾ ਫਕੀਰ ਵਿੱਚ ਬੈਠਾ ਸੀ ਉਸ ਨੂੰ ਉਸ ਦੇ ਲਈ ਇੱਕ ਵਿਛਾਈ ਕੀਤੀ ਤੇ ਉਸ ਵਿਛਾਈ ਦੇ ਉੱਪਰ ਉਹ ਫਕੀਰ ਲੇਟ ਗਿਆ। ਤੇ ਹੁਣ ਉਸ ਫਕੀਰ ਦੀਆਂ ਮੁੱਠੀਆਂ ਭਰਨ ਲੱਗ ਪਏ, ਮਤਲਬ ਉਸ ਨੂੰ ਪੱਖਾ ਝੱਲਣ ਲੱਗ ਗਏ ਤੇ ਉਸ ਦੇ ਹੱਥ ਪੈਰ ਨੱਪਣ ਘੁੱਟਣ ਲੱਗ ਪਏ, ਉਸ ਦੀ ਸੇਵਾ ਕਰਨ ਲੱਗ ਪਏ। ਤੇ ਇਹ ਜਿਹੜਾ ਫਕੀਰ ਸੀ ਇਸ ਫਕੀਰ ਨੂੰ ਲੋਕੀ ਸ਼ੇਖ ਬਜੀਦ ਆਖਦੇ ਸਨ। ਤੇ ਫਿਰ ਜਦੋਂ ਇਹ ਸਾਰਾ ਕੁਝ ਵੇਖਿਆ ਤਾਂ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ ਕਿ ਸੋਹਣੇ ਗੁਰੂ ਜੀ ਇਹ ਕੀ ਤਮਾਸ਼ਾ ਹੈ, ਨਾਲੇ ਤਾਂ ਇਹ ਫਕੀਰ ਸੁਖਪਾਲ ਦੇ ਵਿੱਚ ਚੜ੍ਹ ਕੇ ਆਇਆ ਹੈ ਤੇ ਨਾਲੇ ਥੱਕ ਗਿਆ ਹੈ, ਆਪ ਤਾਂ ਤੁਰਿਆ ਹੀ ਨਹੀਂ ਸੀ, ਸੁਖਪਾਲ ਵਿੱਚ ਤਾਂ ਤਾਂਹੀਓ ਹੀ ਬੈਠਾ ਸੀ ਕਿ ਥੱਕਾਂ ਨਾ, ਸੋ ਇਹ ਚੜ੍ਹ ਕੇ ਆਇਆ, ਉਹਦੇ ਵਿੱਚ ਬੈਠ ਕੇ ਆਇਆ ਪਾਲਕੀ ਦੇ ਵਿੱਚ, ਫਿਰ ਇਹ ਥੱਕ ਕਿਵੇਂ ਗਿਆ? ਤੇ ਜਿਹੜੇ ਇਹ ਕਹਾਰ ਸਨ ਜਿਨ੍ਹਾਂ ਨੇ ਉਸ ਡੋਲੀ ਨੂੰ ਸੁਖਪਾਲ ਨੂੰ ਚੁੱਕਿਆ ਤੇ ਥੱਕਣਾ ਤਾਂ ਉਹਨਾਂ ਨੂੰ ਚਾਹੀਦਾ ਸੀ, ਪਰ ਉਹੀ ਇਸ ਨੂੰ ਘੁੱਟੀ ਜਾ ਰਹੇ ਨੇ, ਦੱਬੀ ਜਾ ਰਹੇ ਨੇ, ਪੱਖੇ ਝੱਲੀ ਜਾ ਰਹੇ ਨੇ, ਸੇਵਾ ਕਰ ਰਹੇ ਨੇ। ਫਿਰ ਗੁਰੂ ਜੀ ਨੇ ਕਿਹਾ ਕਿ ਮਰਦਾਨਿਆਂ, ਤੁਰਦੇ ਰਹਿਣ ਵਾਲੇ ਤਗੜੇ ਰਹਿੰਦੇ ਹਨ, ਉਹਨਾਂ ਨੂੰ ਭੁੱਖ ਵਧੇਰੇ ਲੱਗਦੀ ਹੈ, ਫਿਰ ਉਹ ਖਾਂਦੇ ਹਨ ਤਾਂ ਉਹਨਾਂ ਨੂੰ ਖਾਣਾ ਪੀਣਾ ਪਚ ਜਾਂਦਾ ਹੈ ਤੇ ਉਹ ਨਰੋਏ ਰਹਿੰਦੇ ਹਨ। ਪਰ ਬੈਠੇ ਰਿਆਂ ਭੁੱਖ ਘਟਦੀ ਹੈ ਤੇ ਜੇ ਬਹੁਤਾ ਖਾਈਏ ਤਾਂ ਫਿਰ ਨਰੋਏ ਨਹੀਂ ਰਹੀਦਾ, ਥੋੜ੍ਹਾ ਖਾਣ ਤਾਂ ਫਿਰ ਤਾਕਤ ਘਟਦੀ ਹੈ ਤੇ ਉਹਨਾਂ ਦਾ ਸਰੀਰ ਛੇਤੀ ਥੱਕ ਜਾਂਦਾ ਹੈ। ਤੂੰ ਸੁਣਿਆ ਨਹੀਂ ਜਿਵੇਂ ਕਹਿੰਦੇ ਨੇ ਕਿ ਟੁਰਦਾ ਫਿਰਦਾ ਨਾ ਮਰੇ ਤੇ ਬੈਠੜਾ ਮਰ ਜਾਏ। ਫਿਰ ਭਾਈ ਮਰਦਾਨੇ ਨੇ ਕਿਹਾ ਕਿ ਪਰ ਜੀ ਇਹ ਫਕੀਰ ਤਾਂ ਬੁੱਢਾ ਵੀ ਨਹੀਂ ਲੱਗਦਾ, ਨਾ ਬਿਮਾਰ, ਚੰਗਾ ਭਲਾ ਹੈ, ਤੇ ਇਸ ਨੂੰ ਫਿਰ ਥਕਾਨ ਕਿਉਂ ਚੜ੍ਹਦੀ ਹੈ? ਤਾਂ ਫਿਰ ਗੁਰੂ ਜੀ ਹੱਸ ਪਏ ਤੇ ਬੋਲੇ ਕਿ ਇਸ ਨੂੰ ਦੋ ਥਕਾਨਾਂ ਚੜ੍ਹੀਆਂ ਹਨ, ਇੱਕ ਤਾਂ ਪਿਛਲੇ ਜਨਮ ਦੇ ਹਠਾਂ ਤਪਾਂ ਦੀ, ਜੋ ਇਹ ਕਰਦਾ ਹੁੰਦਾ ਸੀ ਕਿ ਮੈਂ ਕੋਈ ਕਰਾਮਾਤੀ ਸਿੱਧ ਬਣ ਜਾਵਾਂ, ਸਾਧ ਬਣ ਜਾਵਾਂ ਤੇ ਲੋਕੀ ਮੇਰੇ ਕੋਲੋਂ ਡਰਨ, ਫਿਰ ਇਹ ਹਠ ਤਪ ਕਰਦਾ ਕਰਦਾ ਥੱਕ ਗਿਆ, ਇੱਕ ਥਕਾਨ ਤਾਂ ਇਸ ਨੂੰ ਇਹ ਚੜ੍ਹੀ ਆ। ਤੇ ਹੁਣ ਇਸ ਜਨਮ ਦੇ ਵਿੱਚ ਉਹ ਇੱਕ ਵਧੀਆ ਸਿੱਧ ਪੁਰਸ਼ ਮਸ਼ਹੂਰ ਹੋ ਗਿਆ ਕਿ ਲੋਕੀ ਇਸ ਦੀ ਹੁਣ ਸੇਵਾ ਕਰਦੇ ਹਨ ਤੇ ਇਸ ਨੂੰ ਧਨ ਮਾਲ ਦਿੰਦੇ ਹਨ ਤੇ ਇਹ ਅਮੀਰ ਹੋ ਗਿਆ। ਹੁਣ ਲੋਕਾਂ ਦੀਆਂ ਇਹ ਆਸਾਂ ਪੂਰਦਾ ਹੈ ਤੇ ਸੁੱਖ ਆਰਾਮ ਦੇ ਵਿੱਚ ਢਿੱਲਾ ਤੇ ਆਲਸੀ ਬਣ ਗਿਆ ਹੈ ਆਰਾਮ ਕਰ ਕਰਕੇ, ਤੇ ਇਹ ਹੁਣ ਆਲਸੀ ਬਣ ਗਿਆ ਤੇ ਇਹ ਵੀ ਇਸ ਨੂੰ ਇੱਕ ਦੂਜੀ ਥਕਾਨ ਜਿਹੜੀ ਇਸ ਨੂੰ ਹੋ ਗਈ ਹੈ। ਤੇ ਹੁਣ ਜੇ ਇਹਨਾਂ ਥਕਾਵਟਾਂ ਕਰਕੇ ਇਹ ਆਪਣੇ ਆਪ ਨੂੰ ਨਾ ਘੁਟਾਵੇ, ਆਪਣੀ ਸੇਵਾ ਨਾ ਕਰਾਵੇ, ਤਾਂ ਫਿਰ ਇਸ ਦੀ ਥਕਾਨ ਉਤਰੇ ਕਿਵੇਂ ਤੇ ਨਰੋਆ ਕਿਵੇਂ ਰਹੇ? ਤੇ ਇਹ ਗੱਲਾਂ ਕਹਿ ਕੇ ਤੇ ਫਿਰ ਗੁਰੂ ਜੀ ਹੱਸ ਪਏ। ਤੇ ਗੁਰੂ ਜੀ ਦੇ ਆਖਣ ਦਾ ਮਤਲਬ ਇਹ ਸੀ ਕਿ ਜੇ ਆਪਾਂ ਤਪ ਹਠ ਇਸ ਕਰਕੇ ਕਰੀਏ ਕਿ ਸਿੱਧ ਪੀਰ ਬਣ ਜਾਈਏ, ਉਹ ਠੀਕ ਨਹੀਂ, ਕਿਉਂਕਿ ਸਿੱਧ ਪੀਰ ਬਣ ਕੇ ਫਿਰ ਹੰਕਾਰ ਤੇ ਹਉਮੈ ਦੇ ਵਿੱਚ ਰਹੀਦਾ ਹੈ ਤੇ ਫਿਰ ਪਦਾਰਥ ਇਕੱਠੇ ਕਰੀਦੇ ਆ, ਦੌਲਤ ਜੋੜੀਦੀ ਆ, ਇਸ ਨਾਲ ਫਿਰ ਆਲਸ ਤੇ ਦਲਿੱਦਰ ਪੈ ਜਾਂਦਾ ਹੈ। ਚਾਹੀਦਾ ਇਹ ਹੈ ਕਿ ਬੰਦਾ ਵਾਹਿਗੁਰੂ ਨੂੰ ਪਿਆਰ ਕਰੇ, ਚੰਗੇ ਕਰਮ ਕਰੇ, ਕਿਸੇ ਦਾ ਬੁਰਾ ਨਾ ਕਰੇ। ਇਸ ਨਾਲ ਉਸ ਦਾ ਸਰੀਰ ਤੇ ਮਨ ਸੁਖੀ ਰਹਿਣਗੇ ਤੇ ਜਦੋਂ ਦੁਨੀਆ ਤੋਂ ਟੁਰੇਗਾ, ਦੁਨੀਆ ਤੋਂ ਜਾਵੇਗਾ ਤਾਂ ਵਾਹਿਗੁਰੂ ਦੇ ਦੇਸ਼ ਜਾਏਗਾ, ਕਿਉਂਕਿ ਆਦਮੀ ਉੱਥੇ ਹੀ ਜਾਂਦਾ ਹੈ ਜਿੱਥੇ ਉਸ ਦਾ ਪਿਆਰ ਹੁੰਦਾ ਹੈ। ਸੋ ਜੋ ਵਾਹਿਗੁਰੂ ਨੂੰ ਪਿਆਰ ਕਰਦਾ ਹੈ ਉਹ ਵਾਹਿਗੁਰੂ ਦੇ ਦੇਸ਼ ਜਾਏਗਾ। ਜੋ ਮਾਲ ਦੌਲਤ ਇਹ ਪੀਰੀ ਕਰਾਮਾਤੀ ਤਾਕਤਾਂ ਨੂੰ ਪਿਆਰ ਕਰਦਾ ਹੈ ਉਹ ਫਿਰ ਵਾਹਿਗੁਰੂ ਦੇ ਦੇਸ਼ ਨਹੀਂ ਜਾ ਸਕਦਾ। ਉਹ ਜਨਮ ਮਰਨ ਵਿੱਚ ਲੋਕਾਂ ਦੇ ਮਗਰ ਤੇ ਫਿਰ ਦੌਲਤਾਂ ਦੇ ਪਿੱਛੇ ਹੀ ਭਟਕਦਾ ਰਹੇਗਾ। ਤਾਂ ਇਸ ਤਰ੍ਹਾਂ ਇਹ ਗੁਰੂ ਜੀ ਨੇ ਸਾਨੂੰ ਸਭ ਨੂੰ ਸਿੱਖਿਆ ਦਿੱਤੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।